ਔਰ ਚੰਦੂ ਤੋਂ ਲੈ ਕੇ, ਮੱਸੇ ਰੰਗੜ ਤੋਂ ਲੈ ਕੇ, ਇੰਦਰਾ ਤੱਕ ਲੈ ਕੇ ਆਪਣੀ ਥਾਂ ਲੈ ਲੈਣੀ ਹੈ ਜੀ। ਜਿਵੇਂ ਸ਼ਹੀਦਾਂ ਨੇ ਕੌਮ ਦੇ ਵਾਸਤੇ ਸ਼ਹੀਦੀਆਂ ਦਿੱਤੀਆਂ, ਜਾਨਾਂ ਦੀ ਪਰਵਾਹ ਕਰੇ ਬਿਨਾਂ ਜਨਰਲ ਪੈਟਿਆ, ਇੰਦਰਾ ਗਾਂਧੀ ਵਰਗਿਆਂ ਦੇ ਹਿੱਕਾਂ 'ਚ ਗੋਲੀਆਂ ਮਾਰੀਆਂ ਨੇ। ਸਰਦਾਰਾਂ ਦਾ ਵਾਰੀ ਵਾਰੀ ਨੰਬਰ ਬੀਬੀਆਂ ਦਾ ਢਾਡੀ ਜਥਾ ਆਪ ਜੀ ਦੇ ਸਾਹਮਣੇ ਇਹ ਬਿਆਨ ਕਰਦਾ ਵੀ।
1984 ਨੂੰ ਬੀਤਿਆਂ ਭਾਵੇਂ ਕਿ 40 ਸਾਲ ਬੀਤ ਚੁੱਕੇ ਨੇ, ਪਰ ਅਜੇ ਵੀ ਜਿਹੜੇ ਉਹ ਜ਼ਖਮ ਨੇ, ਜਦੋਂ ਸਮੇਂ ਦੀ ਜ਼ਾਲਮ ਹਕੂਮਤ ਨੇ ਹਰਮੰਦਰ ਸਾਹਿਬ ਦੇ ਉੱਤੇ, ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਤੋਪਾਂ ਟੈਂਕਾਂ ਨਾਲ ਅਟੈਕ ਕਰਕੇ ਅਨੇਕਾਂ ਸਿੰਘਾਂ ਸਿੰਘਣੀਆਂ ਤੇ ਭੁਜੰਗੀਆਂ ਨੂੰ ਜਿੱਥੇ ਸ਼ਹੀਦ ਕਰਤਾ, ਉੱਥੇ ਹੀ ਪਾਵਨ ਦਰਬਾਰ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਵੀ ਕਰ ਦਿੱਤਾ ਗਿਆ, ਜਿੱਥੇ ਉਸ ਸਮੇਂ ਜ਼ਾਲਮ ਹਕੂਮਤ ਨਾਲ ਲੋਹਾ ਲੈਂਦਿਆਂ ਅਨੇਕਾਂ ਸਿੰਘ ਸਿੰਘਣੀਆਂ ਤੇ ਭੁਜੰਗੀ ਸ਼ਹੀਦ ਹੋ ਗਏ। ਉਹਨਾਂ ਸ਼ਹੀਦਾਂ ਦੇ ਵਿੱਚੋਂ ਇੱਕ ਸ਼ਹੀਦ ਸਨ ਭਾਈ ਮਲਕੀਤ ਸਿੰਘ ਜੀ ਬਾਗੜੀਆਂ, ਜਿਨ੍ਹਾਂ ਦੇ ਪਰਿਵਾਰ ਵਿੱਚ ਇਸ ਵਕਤ ਅਸੀਂ ਖੜ੍ਹੇ ਹਾਂ। ਉਹਨਾਂ ਦੇ ਪਰਿਵਾਰ ਵਿੱਚ ਉਹਨਾਂ ਦੀ ਭੈਣ, ਉਹਨਾਂ ਦੇ ਭਰਾ ਸਾਡੇ ਨਾਲ ਹਾਜ਼ਰ ਨੇ। ਸੋ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਉਹਨਾਂ ਦਾ ਜਿਹੜਾ ਹੈਗਾ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਨਾਲ ਸੰਪਰਕ ਬਣਿਆ, ਕਿਵੇਂ ਸ਼ਹੀਦ ਹੋਏ ਔਰ ਕਿਵੇਂ ਇਹਨਾਂ ਤੱਕ ਉਹ ਪੂਰੀ ਖਬਰ ਪਹੁੰਚੀ। ਸੋ ਆਪਾਂ ਸ਼ਹੀਦ ਪਰਿਵਾਰ ਦੇ ਨਾਲ ਗੱਲਬਾਤ ਕਰਾਂਗੇ। ਜਦੋਂ ਇਹ ਭਾਈ ਸਾਹਿਬ ਤੁਹਾਡੇ ਸ਼ਹੀਦ ਹੋਏ ਨੇ, ਕਿਵੇਂ ਤੁਹਾਨੂੰ ਪਤਾ ਲੱਗਿਆ? ਕਿੰਨੀ ਉਮਰ ਸੀ ਇਹਨਾਂ ਦੀ?
17-18 ਸਾਲ ਦੀ ਸੀ।
ਅੱਛਾ, ਕਿਵੇਂ ਪਤਾ ਲੱਗਿਆ?
ਹਾਂ।
ਕਿਵੇਂ ਪਰਿਵਾਰ ਦੇ ਹਾਲਾਤ ਕਿਹੋ ਜਿਹੇ ਸੀਗੇ? ਕਿਵੇਂ ਉਹ ਪਰਿਵਾਰ ਦੇ ਵਿੱਚੋਂ ਜਿਹੜਾ ਹੈਗਾ ਤੁਹਾਨੂੰ ਦੱਸ ਕੇ ਕਿਵੇਂ ਗਏ, ਸੰਤਾਂ ਨਾਲ ਉਹਨਾਂ ਦਾ ਤਾਲਮੇਲ ਕਿਵੇਂ ਹੋਇਆ?
ਇਹਦੇ ਬੰਦੂਆ ਦੇ ਰਲੇ ਸਾਡੇ ਮਜ਼ਦੂਰ ਭਾਈ, ਉਹ ਵੀ ਬੰਦੂਆ ਸੀ ਜੀ, ਮੈਂ ਵੀ ਬੰਦੂਆ ਸੀ।
ਹੂੰ
ਉਹਦਾ ਅੰਮ੍ਰਿਤ ਛਕਿਆ ਗਿਆਨੀ ਮੋਹਨ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਤੋਂ।
ਹੂੰ
ਅੰਮ੍ਰਿਤ ਛਕ ਕੇ ਉਹਨੇ ਸੀਰ ਸਾਰ ਦਾ ਕੰਮ ਛੱਡਤਾ, ਸੰਤਾਂ ਦੀ ਸੇਵਾ 'ਚ ਲੱਗ ਗਿਆ, ਦਿਨ ਰਾਤ ਸੇਵਾ ਕਰਦਾ ਰਿਹਾ।
ਹੂੰ ਹੂੰ
ਕੁਝ ਸਮਾਂ ਬਾਅਦ ਮੋਰਚਾ ਬੰਦੀ ਹੋ ਗਈ, ਗ੍ਰਿਫਤਾਰੀਆਂ ਵੀ ਦਿੱਤੀਆਂ ਉਹਨੇ। ਜਿੱਥੇ ਵੀ ਗ੍ਰਿਫਤਾਰੀ ਹੁੰਦੀ ਸੀ, ਗ੍ਰਿਫਤਾਰੀ ਹਰਚੰਦ ਸਿੰਘ ਲੌਂਗੋਵਾਲੀਆ ਉਹਨਾਂ ਦੀ ਹਾਜ਼ਰੀ ਲਾਉਂਦਾ ਹੁੰਦਾ ਸੀ। ਮਰਜੀਵਣਿਆਂ 'ਚ ਲਿਸਟਾਂ ਬਣਾ ਲਈਆਂ ਵੀ ਅਸੀਂ ਮਰਜੀਵਣਿਆਂ 'ਚ ਮਰਨ ਨੂੰ ਤਿਆਰ ਹਾਂ, ਵੀ ਸਾਡੀ ਕੌਮ ਦੇ ਹਿੱਤਾਂ ਲਈ ਅਸੀਂ ਤਿਆਰ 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 ਹਾਂ, ਪਰ ਜੋ ਸੰਤ ਜੀ ਸਾਨੂੰ ਹੁਕਮ ਕਰਨਗੇ, ਅਸੀਂ ਉਹਨਾਂ ਨਾਲ ਹੁਕਮ ਦੇ ਬਾਗੀ ਦਾ।
ਹੂੰ ਹੂੰ ਕਿਵੇਂ ਫਿਰ ਜਿਹੜਾ ਹੈਗਾ ਉੱਥੇ ਇਹ ਸੰਤਾਂ ਨਾਲ ਕਿੰਨਾ ਸਮਾਂ ਰਹੇ?
ਕੀ ਪਤਾ ਜੀ, ਉਹ 2-3 ਸਾਲ ਪਹਿਲਾਂ ਬਾਗੇ ਤੇ ਜੀ ਕੁਛ ਸਮਾਂ, ਤੇ ਉਦੋਂ ਬਾਅਦ ਸੰਤ ਜਰਨੈਲ ਸਿੰਘ ਖਾਲਸਾ ਦੀ ਭਿੰਡਰਾਂ ਵਾਲਿਆਂ ਦੀ ਗ੍ਰਿਫਤਾਰੀ ਹੋ ਗਈ। ਇਹ ਭਿੰਡਰੀ ਰਹਿੰਦੇ ਰਹਿੰਦੇ ਇੱਕ ਚੋਲਟੇ ਪਿੰਡ ਦਾ ਗ੍ਰੰਥੀ ਸਿੰਘ ਸੀ, ਇਹ ਡਾਲੀ ਦਾ ਕੰਮ ਕਰਦਾ ਸੀ, ਨਿਆਣਾ ਸੀ, ਤੇ ਉੱਥੇ ਗ੍ਰਿਫਤਾਰੀ ਤੇ ਪਹੁੰਚੇ ਪਹੁੰਚੇ ਨਾਲ ਦੀ ਨਾਲ ਸੰਤ ਜੀਆਂ ਦੀ ਆਪਦਾ ਉਪਦੇਸ਼ ਦੇ ਕੇ ਸੰਗਤਾਂ ਨੂੰ ਚਲੇ ਗਏ ਵੀ ਮੈਂ ਚਾਹੀ ਚੱਲਿਆ। ਸੰਗਤਾਂ ਨੇ ਅਰਦਾਸ ਕਰੀ, ਅਰਦਾਸ ਕਰਕੇ ਉਪਦੇਸ਼ ਦਿੱਤਾ ਸੰਗਤਾਂ ਨੂੰ ਤੇ ਆਪਦੀ ਗੱਡੀ 'ਚ ਬਹਿ ਗਏ। ਉਦੋਂ ਬਾਅਦ ਕੋਈ ਕੁਛ ਘਟਨਾ ਵਾਪਰੀ ਜੀ, ਜਿਹੜੇ ਸਰਕਾਰੀ ਸਰਦਾਰ ਸ਼ਰਾਰਤੀ ਬੰਦੇ ਨੇ, ਉਹਨਾਂ ਥਾਣੇਦਾਰ ਦੇ ਨੇ ਗੋਲੀ ਡੰਡਾ ਮਾਰਿਆ ਕਿਸੇ ਨਿਹੰਗ ਸਿੰਘ ਦੇ, ਉੱਥੋਂ ਲਾਠੀ ਚਾਰਜ ਹੋ ਗਿਆ, ਬੰਦੇ ਸਿੰਘ ਸ਼ਹੀਦ ਹੋ ਗਏ। ਫਿਰ ਇਹਦਾ ਕਹਿੰਦਾ ਮੇਰੇ ਕੋਲ ਢਾਂਗਾ ਸੀ, ਕਹਿੰਦਾ ਢਾਂਗਾ ਲੈ ਕੇ ਅਸੀਂ ਜਿਹੜੀ CRP ਤੀ ਸਾਰੀ ਭਜਾਤੀ। ਫਿਰ ਉਹਨਾਂ ਨੇ ਮੇਰੇ ਤੇ ਅੱਥਰੂ ਗੈਸ ਸੱਟਤਾ, ਮੈਂ ਬੇਹੋਸ਼ ਹੋਇਆ ਪਿਆ ਰਿਹਾ। ਕੁਛ ਸਮਾਂ ਬਾਅਦ ਸਿੰਘਾਂ ਨੇ ਮੈਨੂੰ ਚੱਕ ਕੇ ਹੋਸ਼ 'ਚ ਲਿਆਂਦਾ। ਉਦੋਂ ਬਾਅਦ ਫਿਰ ਸੰਤਾਂ ਨਾਲ ਮਿਲਣ ਗਿਆ ਜਰਨੈਲ ਸਿੰਘ ਖਾਲਸਾ ਦੀ ਜਦੋਂ ਫਿਰੋਜ਼ਪੁਰ ਜੇਲ੍ਹ 'ਚ, ਤੇ ਉਹ ਸੰਤ ਜੀ ਕਹਿੰਦੇ ਵੀ ਤੇਰੇ ਵਰਗੇ ਸਾਨੂੰ ਸਿੰਘਾਂ ਦੀ ਲੋੜ ਹੈ ਸਿੰਘਾਂ। ਕਹਿੰਦਾ ਜੀ ਹੁਕਮ ਕਰੋ, ਮੈਂ ਤੁਹਾਡੀ ਚਰਨਾਂ 'ਚ ਸੇਵਾ ਕਰੂੰਗਾ ਜੀ। ਉਦੋਂ ਬਾਅਦ ਫਿਰ ਜਥੇ 'ਤੇ ਰਹਿਣ ਲੱਗ ਪਏ।
ਇੱਕ ਫੋਟੋ ਆ ਜਿਹੜੀ ਉਹ ਹੁਣ ਵੀ ਜਿਹੜੀ ਹੈਗੀ ਆ ਨੈੱਟ ਤੇ, ਸੋਸ਼ਲ ਮੀਡੀਆ ਤੇ ਇਹਨਾਂ ਦੀ ਦੇਖਣ ਨੂੰ ਮਿਲਦੀ ਆ ਕਿ ਸੰਤਾਂ ਦੇ ਨਾਲ ਇਹਨਾਂ ਕੋਲ ਹਥਿਆਰ ਫੜੇ ਹੋਏ ਨੇ ਔਰ ਇੱਕ ਸਾਈਡ ਤੇ ਚੱਲ ਰਹੇ ਨੇ, ਸੰਤਾਂ ਦੇ ਇਹਨਾਂ ਨਾਲ ਰਹਿੰਦੇ ਸੀਗੇ।
ਹਾਂ ਜੀ, ਹਰ ਟਾਈਮ ਨਾਲ ਰਹਿੰਦੇ ਤੇ।
ਤੁਹਾਡੇ ਨਾਲ ਇਹਨਾਂ ਦੀ ਗੱਲ ਹੁੰਦੀ ਰਹਿੰਦੀ ਸੀਗੀ?
ਹਾਂ ਜੀ, ਜਦੋਂ ਉੱਥੋਂ ਆਉਂਦੇ ਤੇ ਫਿਰ ਮਿਲ ਜਾਂਦੇ ਤੇ ਸਾਨੂੰ। ਇਹ ਕਹਿੰਦਾ ਭਜਨ ਲਾਲ ਵੀ ਅਸੀਂ ਗੱਡੀ ਚੜ੍ਹਨ ਗਏ ਤੇ ਸਾਨੂੰ ਬੁਲਟ ਮੋਟਰਸਾਈਕਲ ਸਿੰਘਾਂ ਨੂੰ ਦਿੱਤੇ ਹੋਏ ਤੇ ਅਸੀਂ ਇਹਨਾਂ ਨੂੰ ਸੋਧਾ ਲਾਉਣ ਗਏ ਤੇ ਬੁਲਟ ਮੋਟਰ, ਉੱਥੇ ਉਹਨਾਂ ਨੇ ਕਿਹਾ ਵੀ ਸਾਨੂੰ ਫੋਰਸ ਵਾਲੀ ਹੈ ਵੀ ਅਸੀਂ ਹੁਣ ਇਹਨੂੰ ਤਾਂ ਮਾਰ ਦਾਂਗੇ, ਫਿਰ ਅਸੀਂ ਨਹੀਂ ਨਿਕਲ ਸਕਦੇ। ਸੰਤ ਜੀ ਨੂੰ ਅਸੀਂ ਦੱਸਿਆ, ਸੰਤ ਜੀ ਕਹਿੰਦੇ ਤੇਰੀ ਸਾਨੂੰ ਤੁਹਾਨੂੰ ਸਿੰਘਾਂ ਦੀ ਸਾਨੂੰ ਜ਼ਰੂਰੀ ਲੋੜ ਹੈ, ਇਹਨੂੰ ਰਹਿਣ ਦਿਓ। ਪਹਿਲਾਂ ਸੰਤ ਜੀ ਕਹਿੰਦੇ ਤਾਂ ਜਖੜੀਏ ਦਾ ਸਿਰ ਵੱਢ ਕੇ ਲੈ ਕੇ ਆਓ, ਉਹਦੀ ਖੁੱਦੋ ਖਾਂਡੀ ਖੇਲਣੀ ਹੈ। ਜਦ ਉੱਥੇ ਪ੍ਰਬੰਧ ਵਾਲਾ ਦੇਖ ਲਿਆ ਫੋਰਸ ਦਾ, ਇਹ ਸੰਤ ਜੀ ਨੇ ਕਹਿਤਾ ਵੀ ਚੱਲ ਰਹਿਣ ਦਿਓ, ਇੱਥੇ ਵੀ ਸਾਨੂੰ ਸਿੰਘਾਂ ਦੀ ਲੋੜ ਹੈ।
ਫਿਰ ਤੁਹਾਨੂੰ ਜਿਹੜਾ ਆਖਰੀ ਵਾਰ ਕਿਵੇਂ ਪਤਾ ਲੱਗਿਆ ਕਿ ਇਹ ਜਿਹੜਾ ਹੈਗਾ 6 ਜੂਨ 1984 ਨੂੰ ਉੱਥੇ ਸ਼ਹੀਦ ਹੋ ਗਏ?
ਮੈਂ ਭਾਈ ਆਪਣੇ ਦਰਸ਼ਨ ਸਿੰਘ ਮੱਲੇ ਵਾਲੀ ਹੈ ਜੀ, ਉਹਨਾਂ ਦਾ ਪਤਾ ਲੱਗਿਆ ਸੀ। ਇੱਥੇ ਗੁਰਦਿਆਲ ਸਿੰਘ ਮੋਹਾਲੀ ਰਹਿੰਦਾ ਸੀ ਗ੍ਰੰਥੀ ਸਿੰਘ, ਉਹਨਾਂ ਤੋਂ ਪਤਾ ਲੱਗਿਆ ਸੀ, ਉਹਨਾਂ ਕੋਲੇ ਜਾਂਦੇ ਆਉਂਦੇ ਤੇ ਉਹਨਾਂ ਨੂੰ ਮੈਂ ਪਤਾ ਕਰਿਆ, ਕਹਿੰਦੇ ਮੇਰੇ ਤੋਂ ਉਗਰਾਹੀ ਕਰਕੇ ਲੈ ਕੇ ਗਿਆ ਸਿੰਘ ਤੁਹਾਡੇ ਵਾਲਾ ਵੀ ਤੇ ਮੱਲੇ ਵਾਲੀ ਆ ਵੀ, ਆਹ ਸੰਨਾਂ ਦੇ ਵੀ ਸਿੰਘ ਦੇ ਦੱਸਦੇ ਨੇ ਵੀ ਕੁਆਂਟਲ ਕੁਆਂਟਲ ਦੀਆਂ ਵੱਡੀਆਂ ਬੋਰੀਆਂ ਹੁੰਦੀਆਂ ਸੀ ਜਾਂ ਤਾਂ ਉਹ ਕੁਆਂਟਲ ਦੀ ਬੋਰੀ ਚੱਕਦਾ ਤੇ ਛੱਡ ਦਿੰਦਾ ਸੀ। ਵੀ ਉੱਥੋਂ ਮੱਲੇ ਵਾਲੇ ਤੋਂ ਗੱਡੀ ਲੋਡ ਕਰਕੇ ਫਿਰ ਉੱਥੇ ਨੂੰ ਲੈ ਕੇ ਗਏ ਨੇ ਛੋਲੇ ਕਣਕ ਜੋ ਵੀ ਉਗਰਾਹੀ ਕਰੀ ਹੈ। ਸਾਡੇ ਪਿੰਡੋਂ ਵੀ ਕਈ ਸਿੰਘਾਂ ਨੇ ਉਹਨੂੰ ਸੇਵਾ ਕਰੀ ਹੈ।
ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਦਰਬਾਰ ਸਾਹਿਬ 'ਚ ਉੱਥੇ ਇਹਨਾਂ ਦੇ ਅਜਾਇਬ ਘਰ ਦੇ ਵਿੱਚ ਤਸਵੀਰ ਵੀ ਲਾਈ ਗਈ ਆ, ਤੁਸੀਂ ਦੇਖੀ ਆ ਉਹ ਤਸਵੀਰ ਜਾ ਕੇ?
ਨਾ, ਮੈਂ ਨਹੀਂ ਦੇਖੀ ਜੀ, ਮੈਂ ਤਾਂ ਨਾਂ ਲਿਖਿਆ ਹੋਇਆ ਦੇਖਿਆ।
ਅੱਛਾ।
ਹਾਂ, ਨਾਂ ਜ਼ਰੂਰ ਲਿਖਿਆ, ਇਹਦੀ ਫੋਟੋ ਨਹੀਂ ਲੱਗੀ। ਸੰਤ ਹਰਚੰਦ ਸਿੰਘ ਜੀ ਨੇ ਕਿਹਾ ਸੀ ਵੀ ਮੈਂ ਇਹਦੀ ਫੋਟੋ ਵੀ ਲਾਉਂਗਾ, ਇਹ ਤੁਹਾਡਾ ਮੁੰਡਾ ਨਹੀਂ ਹੈਗਾ, ਪੁੱਤ ਮੇਰਾ, ਬਹੁਤ ਲਾਇਕ ਪੁੱਤ ਦੀ ਆਗਿਆ ਕਰੀ।
ਜਦੋਂ ਫਿਰ ਤੁਸੀਂ ਇਹਨਾਂ ਦਾ ਪਤਾ ਲੱਗਿਆ ਕਿ ਸ਼ਹੀਦ ਹੋ ਗਏ ਨੇ, ਫਿਰ ਤੁਸੀਂ ਉਹਨਾਂ ਦੀ ਜਿਹੜੀ ਹੈਗੀ ਆ ਮ੍ਰਿਤਕ ਦੇਹ ਨੂੰ ਲੈਣ ਵਾਸਤੇ ਗਿਆ ਕੋਈ ਪਰਿਵਾਰ ਵੱਲੋਂ?
ਨਾ, ਸਾਡੇ ਨਾਲ ਅਸੀਂ ਕੋਈ ਨਹੀਂ ਗਏ ਜੀ ਉੱਥੇ। ਸਾਨੂੰ ਉੱਥੇ ਤਾਂ CRP ਲੱਗੀ ਪਈ ਸੀ, ਮਿਲਟਰੀ ਲੱਗੀ ਪਈ ਸੀ, ਸਾਨੂੰ ਲੰਘਣ ਨਹੀਂ ਦਿੰਦੇ ਤੇ ਜੀ। ਅਸੀਂ ਇੱਕ ਗਰੀਬ ਪਰਿਵਾਰ ਕਿੱਥੇ ਲੰਘ ਜਾਂਦਾ ਜੀ? ਸਾਡੇ ਨਾਲ ਤੁਰਦਾ ਨਹੀਂ ਸੀ ਜੀ ਕੋਈ। ਜਿਵੇਂ ਹੁਣ ਭਾਈ ਸਾਹਿਬ ਬਾਗੜੀਆਂ ਨੇ ਜਾਂ ਹੋਰ ਸਰਪੰਚ ਪਿੰਡ ਦਾ ਜ਼ਿੰਮੇਵਾਰ ਅਧਿਕਾਰੀ ਬਣਦਾ ਹੋਵੇ, ਉਹੀ ਜਾ ਸਕਦਾ ਜੀ। ਹੁਣ ਗਰੀਬ ਨੂੰ ਤਾਂ ਪੜੇ ਮਾਰ ਕੇ ਅਗਲਾ ਇੱਕ ਪਾਸੇ ਲਾ ਲੂਗਾ, ਕਹੂਗਾ ਇੱਧਰ ਖੜੋ ਜੀ।
ਤੁਸੀਂ ਜਦੋਂ ਤੋਂ ਫਿਰ 1984 ਤੋਂ ਬਾਅਦ ਹੀ ਇਹਨਾਂ ਦੀ ਤੁਸੀਂ ਬਰਸੀ ਮਨਾ ਰਹੇ ਹੋ ਹਰੇਕ ਸਾਲ?
ਹਾਂ ਜੀ, ਅਸੀਂ ਹਰ ਸਾਲ ਦੀ ਤਰ੍ਹਾਂ ਬਰਸੀ ਮਨਾ ਰਹੇ, ਜਿੰਨਾ ਕੁ ਗੁਰੂ ਸਾਹਿਬ ਦਾ ਹੁਕਮ ਹੁੰਦਾ ਅਸੀਂ ਪੁੰਨਦਾਨ ਕਰ ਦਿੰਦੇ ਹਾਂ, ਬਾਕੀ ਗੁਰੂ ਸਾਹਿਬ ਦਾ ਪਾਠ ਮਨਾ ਲੈਂਦੇ ਹਾਂ, ਬਾਣੀ ਪੜ੍ਹ ਲੈਂਦੇ ਹਾਂ।
ਅੱਜ ਵੀ ਆਪਾਂ ਨੇ ਦੇਖਿਆ ਕਿ ਤੁਸੀਂ ਇਹਨਾਂ ਦੀ ਬਰਸੀ ਮਨਾਈ ਤੇ ਜਿਹੜਾ ਢਾਡੀ ਸਿੰਘਾਂ ਨੇ ਢਾਡੀ ਵਾਰਾਂ ਗਾਈਆਂ ਤੇ ਲੰਗਰ ਵੀ ਚਲਾਇਆ। ਕੋਈ ਇਹ ਨਹੀਂ ਦੇਖਿਆ ਕਿ ਸ਼੍ਰੋਮਣੀ ਕਮੇਟੀ ਦਾ ਕੋਈ ਅਧਿਕਾਰੀ ਕੋਈ ਆਇਆ ਹੋਵੇ ਇੱਥੇ ਜਾਂ ਸ਼੍ਰੋਮਣੀ ਕਮੇਟੀ ਦਾ ਕੋਈ ਮੈਂਬਰ ਆਇਆ ਹੋਵੇ, ਕੋਈ ਆਉਂਦਾ ਕਦੇ ਕੋਈ?
ਨਾ ਜੀ, ਅਸੀਂ ਤਾਂ ਵਿਚਾਲੇ ਫਸੇ ਹੋਏ ਹਾਂ ਜੀ। ਇਹ ਤਾਂ ਅਸੀਂ ਅਕਾਲੀਆਂ ਕੰਨੀ, ਬਾਦਲ ਕੰਨੀ ਜਾਂਦੇ ਤੇ ਤਾਂ ਟੌਹੜੇ ਦੂਰ ਟੌਹੜੇ ਕੰਨੀ ਤਾਂ ਕਹਿੰਦੇ ਸਾਨੂੰ, ਉਹ ਕਹਿੰਦੇ ਨੇ ਗੱਦਾਰ ਨੇ ਜੀ ਇਹ ਤਾਂ। ਜੇ ਉਹਨਾਂ ਕੰਨੀ ਜਾਂਦੇ ਨੇ, ਸਾਨੂੰ ਕਹਿੰਦੇ ਨੇ ਅੱਤਵਾਦੀ ਨੇ। ਹੁਣ ਅਸੀਂ ਕਿੱਧਰ ਨੂੰ ਜਾਈਏ? ਸਾਡਾ ਵੀ ਕੋਈ ਹੱਲਾ ਹੋਵੇ ਜੀ। ਸਾਨੂੰ ਕਹਿੰਦੇ ਨੇ ਅੱਤਵਾਦੀ ਨੇ ਜੀ ਇਹ। ਹੁਣ ਤਾਂ ਨਾ ਤਾਂ ਸਾਡੇ ਸਿਮਰਨਜੀਤ ਸਿੰਘ ਮਾਨ ਆ ਕੇ ਖੜਿਆ, ਬਾਗੜੀਆਂ ਆਇਆ ਸੀ, ਸਾਡਾ ਸਨਮਾਨ ਵੀ ਨਹੀਂ ਕਰਿਆ, 2 ਮੀਟਰ ਕੱਪੜਾ ਵੀ ਨਹੀਂ ਸਰਿਆ ਸਿਮਰਨਜੀਤ ਸਿੰਘ ਮਾਨ ਤੋਂ, ਵੀ ਸਨਮਾਨ ਤਾਂ ਸਤਿਕਾਰ ਦਾ ਦੇ ਦਈਏ ਪਰਿਵਾਰ ਨੂੰ। 2 ਮੀਟਰ ਕੱਪੜਾ ਵੀ ਨਹੀਂ ਸਰਿਆ ਉਹਨੂੰ।
ਸੋ ਸ਼ਹੀਦ ਦੇ ਭੈਣ ਜੀ ਬੈਠੇ ਨੇ, ਆਪਾਂ ਉਹਨਾਂ ਨਾਲ। ਭੈਣ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਕੀ ਨਾਮ ਆ ਤੁਹਾਡਾ?
ਪਰਮਜੀਤ ਆ।
ਭੈਣ, ਕਿੰਨੀ ਉਮਰ ਸੀਗੀ ਜਦੋਂ ਤੁਹਾਡੀ, ਜਦੋਂ ਇਹ ਸ਼ਹੀਦ ਹੋਏ ਨੇ ਭਾਈ ਮਲਕੀਤ ਸਿੰਘ?
ਆਹ 18 ਕੁ ਸਾਲ ਦੀ ਉਮਰ ਸੀ।
ਠੀਕ ਹੈ। ਤੁਸੀਂ ਛੋਟੇ ਉਹਨਾਂ ਤੋਂ ਵੱਡੇ ਹੋ?
ਮੈਂ ਛੋਟੀ ਹਾਂ ਜੀ। ਮੈਨੂੰ 15 ਦਿਨ ਪਹਿਲਾਂ ਕਹਿ ਗਏ ਤੇ ਕਹਿੰਦੇ ਗੁੱਡੀ ਜੇ ਮੈਂ ਡੋਲਣ ਚੜ੍ਹ ਗਏ ਵੀ ਤੁਸੀਂ ਰੋਇਓ ਨਾ। ਸਾਨੂੰ ਇਹ ਨਹੀਂ ਸੀ ਪਤਾ ਵੀ ਡੋਲਣ ਦਾ ਮਤਲਬ ਕੀ ਹੁੰਦਾ ਹੈ। ਆ ਕੇ ਉਹ ਕਹਿੰਦਾ ਵੀ ਤੁਸੀਂ ਡੋਲਣ, ਜੇ ਮੈਂ ਡੋਲਣ ਚੜ੍ਹ ਗਿਆ ਤੁਸੀਂ ਰੋਣਾ ਨਹੀਂ, ਵੀ ਬੇਬੇ ਨੂੰ ਔਰ ਬਾਪੂ ਨੂੰ ਕਹਿ ਦੀ ਵੀ ਉਹ ਨਾ ਕਰਨ। ਘਰੇ ਉਹ ਹੈ ਨਹੀਂ ਤੇ ਘਰੇ ਮੈਂ ਇਕੱਲੀ ਹੋਤੀ ਜੀ। ਬਸ ਇੰਨੀ ਗੱਲ ਕਹਿ ਕੇ ਮੈਨੂੰ ਵਗ ਗਈ।
ਆਖਰੀ ਮੁਲਾਕਾਤ ਉਹਨਾਂ ਨਾਲ ਕਦੋਂ ਹੋਈ ਤੁਹਾਡੀ?
ਬਸ ਜਦੇ ਹੋਈ ਤੀ ਜੀ, ਜਾਂ ਸਾਨੂੰ ਉਹ ਕਹਿ ਕੇ ਗਿਆ ਤੀ। ਪਹਿਲਾਂ ਆਉਂਦਾ ਤੀ, ਜਾਂਦਾ ਤੀ, ਮਿਲ ਕੇ ਵਗ ਜਾਂਦਾ ਤੀ। ਸਾਡੇ ਕੋਲ ਬਾਹਲਾ ਚਿਰ ਖੜਦਾ ਬਹਿੰਦਾ ਨਹੀਂ ਤੀ। ਉਹ 5-10 ਮਿੰਟੇ ਖੜਦਾ ਤੀ ਸਾਡੇ ਕੋਲ, ਜਦੇ ਮਿਲ ਕੇ ਜਦੇ ਵਗ ਜਾਂਦਾ ਤੀ।
ਕਿਵੇਂ ਚੇਟਕ ਲੱਗੀ ਉਹਨਾਂ ਨੂੰ ਇਸ ਤਰ੍ਹਾਂ ਕਿ ਸੰਤਾਂ ਨਾਲ ਉਹਨਾਂ ਦਾ ਉਧਰ ਨੂੰ ਲਗਾਅ ਹੋ ਗਿਆ?
ਸੰਤਾਂ ਦਾ ਉਹਨਾਂ ਨੇ ਅੰਮ੍ਰਿਤ ਛਕ ਲਿਆ ਜੀ। ਉੱਥੇ ਦੀਵਾਨ ਲੱਗੇ ਤੇ ਉੱਥੇ ਅੰਮ੍ਰਿਤ ਛਕ ਕੇ ਉਹਨਾਂ ਦੇ ਨਾਲ ਉਹ ਹੋ ਗਿਆ। ਮੇਰੇ ਬੜੇ ਭਰਾ ਦਾ ਵਿਆਹ ਹੋਇਆ ਤੀ। ਉਹਦੇ ਵਿਆਹ ਤੋਂ ਬਾਅਦ ਮੇਰੇ ਬਾਪ ਕਹਿੰਦੇ ਵੀ ਅਸੀਂ ਜਾਣ ਨਹੀਂ ਦੇਣਾ ਹੈਗਾ। ਉਹ ਜਾ ਕੇ ਲਿਆਏ ਤੇ ਉੱਥੋਂ ਭਿੰਡਰਾਂ ਤੋਂ। ਜਦ ਉੱਥੋਂ ਲਿਆਂਦਾ, ਫਿਰ ਉਹਨਾਂ ਨੇ ਭਿੰਡਰਾਂ ਵਾਲੇ ਸੰਤਾਂ ਨੇ ਚਿੱਠੀ ਪਾਈ ਇਹਨੂੰ। ਫਿਰ ਅਸੀਂ ਚਿੱਠੀ ਇਹਨੇ ਫੂਕਦੀ, ਕਹਿੰਦੇ ਵੀ ਇਹ ਫੇਰ ਵਗ ਜੂਗਾ, ਵੀ ਅਸੀਂ ਜਿਹੜਾ ਇੰਨਾ ਉਹ ਆ ਵੀ ਮੈਂ ਸਾਨੂੰ ਅਸੀਂ ਦੋਏ ਜਾਣੇ ਕੀ ਕਰਾਂਗੇ। ਮੇਰਾ ਭਰਾ ਰਹੇ ਦੋਏ ਰਹਿ ਗਏ ਤੇ ਉਹ ਅੱਡ ਹੋ ਗਿਆ ਤੇ ਜੀ ਜਦੇ 6 ਮਹੀਨਿਆਂ ਬਾਅਦ। ਫਿਰ ਉਹਦਾ ਕਰਕੇ ਉਹ ਨਾ
ਫਿਰ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਭਾਈ ਸਾਹਿਬ ਭਾਈ ਮਲਕੀਤ ਸਿੰਘ ਜੀ ਸ਼ਹੀਦ ਹੋ ਗਏ ਉੱਥੇ, ਤੇ ਕਿਵੇਂ ਤੁਹਾਨੂੰ ਪਤਾ ਲੱਗਿਆ ਇਹ ਗੱਲ ਦਾ?
ਸਾਨੂੰ ਤਾਂ ਜੀ ਜਦ ਪਤਾ ਲੱਗਿਆ ਤੇ ਜਦ ਲੌਂਗੋਵਾਲੀਏ ਸੰਤ ਫਿਰ ਕਹਿੰਦੇ ਵੀ ਅਸੀਂ ਗੋਡਾ ਨਵਿਆਣ ਆਉਣਾ ਤੁਹਾਡੇ ਘਰੇ। ਘਰੇ ਸੁਨੇਹਾ ਦੇ ਕੇ ਗਏ ਤੇ ਜੀ ਸਾਡੇ ਫਿਰ ਬਾਪੂ ਜੀ ਉਹਨਾਂ ਨੂੰ ਵੀ ਉਹਨਾਂ ਨੇ ਫਿਰ ਇੱਥੇ ਉਹ ਕਰਿਆ ਤੀ, ਬਹੁਤ ਇਕੱਠ ਤੀ ਜੀ, ਸੰਤ ਆਏ ਤੇ ਆਪਣੇ ਲੌਂਗੋਵਾਲੀ, ਉਹ ਘਰੇ ਆ ਕੇ ਗਏ ਤੇ ਜੀ, ਸਾਨੂੰ ਜਦ ਪਤਾ ਲੱਗਿਆ ਜੀ ਉਹਨਾਂ ਨੂੰ।
ਕਿਹਾ ਜਿਹਾ ਸੁਭਾਅ ਸੀਗਾ, ਕਿਵੇਂ ਸੀਗੇ ਉਹਨਾਂ ਦਾ?
ਸੁਭਾਅ ਦਾ ਬਹੁਤ ਵਧੀਆ ਤੀ ਜੀ ਉਹਨਾਂ ਦਾ। ਬਸ ਉਹ ਪਹਿਲੀ ਘੜੀ ਤੋਂ ਉਹਦਾ ਇਸ ਕਰਨੀ ਉਹ ਤੀ ਕਿਸੇ ਦੀ ਜੂਠੀ ਚੀਜ਼ ਨਹੀਂ ਤੀ। ਮੇਰੇ ਬੜੇ ਭਰਾ ਦੇ ਆਦਤ ਦੀ, ਉਹ ਜਾਣ ਕੇ ਕਹਿੰਦੇ ਮੈਂ ਤੇਰਾ ਦੁੱਧ ਪੀ ਲੈਣਾ, ਜੂਠੇ ਹੱਥ ਲਾ ਦੇਣ। ਉਹ ਕਹਿੰਦੀ ਤੂੰ ਹੀ ਪੀ ਲੈ, ਮੈਂ ਨਹੀਂ ਪੀਣਾ ਹੈਗਾ, ਚੱਕ ਲਾ ਪਤਾ ਤੂੰ ਹੀ ਪੀ ਲੈ। ਜੇ ਉਹਨੇ ਹਾਸੀ 'ਚ ਵੀ ਕਹਿਣਾ ਫਿਰ ਉਹ ਨਹੀਂ ਤੀ ਕਰਦਾ ਹੁੰਦਾ।
ਤੇ ਮਾਣ ਹੁੰਦਾ ਹੁਣ ਤੁਹਾਨੂੰ ਕਿ ਇੱਕ ਸ਼ਹੀਦ ਪਰਿਵਾਰ ਦੇ ਵਿੱਚੋਂ ਤੁਸੀਂ, ਕਿ ਤੁਹਾਡਾ ਭਾਈ ਹੈ ਜਿਹੜਾ ਉੱਥੇ ਸਿੱਖ ਕੌਮ ਦੇ ਸਾਡੇ ਅਕਾਲ ਤਖਤ ਸਾਹਿਬ ਦੀ ਰੱਖਿਆ ਕਰਦਾ ਹੋਇਆ ਸ਼ਹੀਦ ਹੋ ਗਿਆ?
ਹਾਂਜੀ ਹਾਂ, ਸਾਨੂੰ ਪੂਰਾ ਉਹ ਆ ਵੀ ਸਾਡੇ ਉਹ ਕਹਿੰਦਾ ਵੀ ਤੁਸੀਂ ਕੋਈ ਉਹ ਨਹੀਂ ਕਰਨਾ ਹੈਗਾ, ਵੀ ਪੂਰਾ ਖੁਸ਼ ਰਹਿਣਾ, ਡੁੱਲਣਾ ਨਹੀਂ ਹੈਗਾ, ਤੁਸੀਂ ਹੌਸਲੇ 'ਚ ਰਹਿਣਾ ਤੁਸੀਂ।
ਤੇ ਤੁਸੀਂ ਉੱਥੇ ਅਜਾਇਬ ਘਰ ਦੇ ਵਿੱਚ ਉਹਨਾਂ ਦੀ ਫੋਟੋ ਲੱਗੀ ਹੋਈ ਆ ਦਰਬਾਰ ਸਾਹਿਬ ਦੇ ਵਿੱਚ, ਦੇਖੀ ਹੈ ਤੁਸੀਂ?
ਨਾ ਜੀ, ਫੋਟੋ ਨਹੀਂ ਦੇਖੀ, ਵੀ ਉਹ ਨਾਂ ਦੇਖਿਆ ਸੀ ਨੇ ਵੀ ਇੱਥੇ ਨਾਂ ਲਿਖਿਆ ਹੋਇਆ।
ਜਿਵੇਂ ਇਹਨਾਂ ਨੇ ਦੱਸਿਆ ਭਰਾ ਨੇ ਕਿ ਅਜੇ ਤੱਕ ਕੋਈ ਸ਼੍ਰੋਮਣੀ ਕਮੇਟੀ ਦਾ ਜਾਂ ਕਿਸੇ ਵੱਲੋਂ ਵੀ ਕੋਈ ਮਾਣ ਸਨਮਾਨ ਪਰਿਵਾਰ ਦਾ?
ਨਾ ਜੀ, ਸਾਨੂੰ ਕੋਈ ਉਹ ਨਹੀਂ ਹੋਇਆ।
ਕੀ ਕਹਿਣਾ ਚਾਹੁੰਦੇ ਹੋ ਕੌਮ ਦੇ ਉਹਨਾਂ ਲੀਡਰਾਂ ਨੂੰ ਜਿਹੜੇ ਅੱਜ ਅਗਵਾਈ ਕਰਦੇ ਨੇ, ਕੀ ਕਹਿਣਾ ਚਾਹੁੰਦੇ ਹੋ?
ਕਹਿੰਦੇ ਵੀ ਉਹਦਾ ਨਾਂ ਉੱਚਾ ਹੋਣਾ ਚਾਹੀਦਾ ਜੀ। ਹੁਣ ਜਿਹੜੇ ਜੱਟਾਂ ਜ਼ਿਮੀਂਦਾਰਾਂ ਦੇ ਉਹ ਹੁੰਦੇ ਨੇ ਵੱਡਾ, ਉਹਨਾਂ ਦਾ ਕਿੰਨੀ ਉੱਚੀ ਨਾਂ ਉਹ ਹੋ ਜਾਂਦਾ। ਇਹ ਜੇ ਗਰੀਬ ਘਰ ਦਾ ਬੱਚਾ ਤੀ ਜੀ, ਉਹਦਾ ਤਾਂ ਹੀ ਨਹੀਂ ਉਹ ਹੋਇਆ।
ਕੋਈ ਪਿੰਡ ਦੇ ਵਿੱਚ ਕੋਈ ਯਾਦਗਾਰ ਜਾਂ ਕੋਈ ਹੋਰ ਕੁਝ ਬਣਿਆ ਨਹੀਂ ਉਹਨਾਂ ਦੇ ਨਾਮ ਤੇ?
ਕੋਈ ਨਹੀਂ ਬਣਿਆ ਹੈਗਾ ਜੀ, ਕੁਛ ਨਹੀਂ ਬਣਿਆ ਉਹਨਾਂ ਦੇ ਨਾਂ ਤੇ।
ਇੱਥੇ ਕੋਈ ਗੇਟ ਬਣ ਜਾਵੇ ਜੀ, ਕੋਈ ਉਹਦੀ ਯਾਦਗਾਰ ਦੇ ਵਿੱਚ ਕੋਈ ਨਿਸ਼ਾਨੀ ਬਣ ਜਾਵੇ। ਅਸੀਂ ਤਾਂ ਹੁਣ ਚਲੇ ਜਾਣਾ, ਇਨਸਾਨ ਦਾ ਇੱਥੇ ਕੋਈ ਸਮਾਂ ਕਿਹੜੇ ਵੇਲੇ ਚਲੇ ਜਾਵੇ, ਉਹਦੀ ਨਿਸ਼ਾਨੀ ਰਹਿ ਜਾਵੇ ਸਾਡੇ ਹੱਥਾਂ ਨਾਲ ਬਣੀ ਹੋਈ, ਸਾਨੂੰ ਇੰਨੀ ਮਾਣ ਆ ਜੀ। ਕੋਈ
ਚਾਹੇ ਗੇਟੇ ਬਣ ਜਾਏ, ਸਾਨੂੰ ਐ ਹੋ ਜੀ ਸਾਡੇ ਭਰਾ ਦੇ ਨਾਂ ਤੇ ਉਹ ਹੋਇਆ, ਗਾਹਾਂ ਬੱਚਿਆਂ ਨੂੰ ਵੀ ਉਹ ਹੋਊਗਾ।
ਗੁਰਦੁਆਰਾ ਕਮੇਟੀ ਕੋਲ ਇੰਨੇ ਬਜਟ ਨੇ, ਇਹਨਾਂ ਦੇ ਕੁਝ ਚਾਹੀਦਾ ਗੁਰਦੁਆਰਾ ਕਮੇਟੀ ਨੂੰ ਵੀ ਉਹਨਾਂ ਦੀਆਂ ਕੋਈ ਯਾਦਗਾਰਾਂ ਬਣਾਵੇ, ਕਿਉਂ ਅਸੀਂ ਤਾਂ ਗਰੀਬ ਪਰਿਵਾਰ ਆ, ਬੰਧੂਏ ਮਜ਼ਦੂਰੀ ਕਰਦੇ ਰਹੇ ਹਾਂ, ਹੁਣ ਤੇ ਮਹਾਰਾਜ ਦੀ ਕਿਰਪਾ ਹੋਈ ਆ ਹੁਣ ਵੀ ਇਹਨਾਂ ਦਾ ਕਮੇਟੀ ਦਾ ਫਰਜ਼ ਬਣਦਾ, ਜ਼ਿੰਮੇਵਾਰੀ ਬਣਦੀ ਆ ਵੀ ਜਿਵੇਂ ਉਹਨਾਂ ਨੇ ਹੱਸ ਕੇ ਕੁਰਬਾਨੀ ਦੇਣੀ ਵੀ ਇਹਦੀ ਕੌਮ ਦੇ ਸ਼ਹੀਦਾਂ ਦੀ ਸੰਭਾਲ ਕਰੇ।
ਸੋ ਇਹ ਸੀ ਸ਼ਹੀਦ ਦਾ ਪਰਿਵਾਰ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਭੈਣ ਜੀ ਨੇ, ਉਹਨਾਂ ਦੇ ਭਰਾ ਨੇ ਵੱਡੇ। ਸੋ ਜਿਹੜੇ ਸ਼ਹੀਦ ਹੁੰਦੇ ਨੇ ਪੂਰੀ ਕੌਮ ਦਾ ਸਰਮਾਇਆ ਹੁੰਦੇ ਨੇ। ਸੋ ਉਹਨਾਂ ਨੇ ਆਪਣੀ ਕੌਮ ਦੇ ਲਈ ਹੱਸਦੇ ਹੋਇਆਂ ਸ਼ਹੀਦ ਹੋ ਗਏ, ਪਰ ਇਹਨਾਂ ਦੇ ਮਨ ਦੇ ਵਿੱਚ ਇੱਕ ਮਲਾਲ ਵੀ ਆ, ਇੱਕ ਰੋਸਾ ਵੀ ਆ।
ਕਿ ਸਾਨੂੰ ਕੌਮ ਦੇ ਜਿਹੜੇ ਲੀਡਰ ਨੇ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਅਜੇ ਤੱਕ ਇਹਨਾਂ ਨੂੰ 40 ਸਾਲ ਹੋ ਗਏ ਨੇ ਉਹਨਾਂ ਦੀ ਬਰਸੀ ਮਨਾਉਂਦਿਆਂ ਨੂੰ, ਕੋਈ ਵੀ ਜਿਹੜਾ ਹੈਗਾ ਇਹਨਾਂ ਕੋਲ ਇੱਥੇ ਨਹੀਂ ਪਹੁੰਚਿਆ ਔਰ ਕੋਈ ਵੀ ਪਰਿਵਾਰ ਦਾ ਮਾਨ ਸਨਮਾਨ ਨਹੀਂ ਹੋਇਆ ਤੇ ਕੋਈ ਵੀ ਉਹਨਾਂ ਦੀ ਯਾਦਗਾਰ ਆ ਜਿਹੜੀ ਉਹ ਨਹੀਂ ਬਣਾਈ ਗਈ। ਸੋ ਅਸੀਂ ਵੀ ਆਪਣੇ ਚੈਨਲ ਵੱਲੋਂ ਇਹ ਬੇਨਤੀ ਕਰਦੇ ਹਾਂ ਕਿ ਜਿਹੜਾ ਕੌਮ ਦੇ ਸ਼ਹੀਦਾਂ ਦਾ ਸਰਮਾਇਆ ਜਿਹੜਾ ਉਹਨੂੰ ਸਾਂਭਿਆ ਜਾਵੇ, ਉਹਨਾਂ ਦੀਆਂ ਯਾਦਗਾਰਾਂ ਬਣਾਈਆਂ ਜਾਣ, ਉਹਨਾਂ ਦੇ ਨਾਮ ਦੇ ਉੱਪਰ ਕੁਛ ਇਸ ਤਰ੍ਹਾਂ ਦੀਆਂ ਯਾਦਗਾਰਾਂ ਬਣਾਈਆਂ ਜਾਣ ਜਿਨ੍ਹਾਂ ਨੂੰ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਲੋਕ ਯਾਦ ਰੱਖਣ ਤੇ ਉਹਨਾਂ ਦੀਆਂ ਕੁਰਬਾਨੀਆਂ ਤੋਂ ਕੋਈ ਸੇਧ ਲੈ ਸਕਣ, ਕਿਉਂਕਿ ਮਹਿਜ 18 ਸਾਲ ਦੀ ਉਮਰ ਦੇ ਵਿੱਚ ਭਾਈ ਸਾਹਿਬ ਭਾਈ ਮਲਕੀਤ ਸਿੰਘ ਜੀ ਸ਼ਹੀਦੀ ਦਾ ਜਾਮ ਪੀ ਗਏ ਸੀ। ਸੋ ਅਸੀਂ ਲੱਖਾਂ ਵਾਰ ਉਹਨਾਂ ਨੂੰ ਨਮਨ ਕਰਦੇ ਹੋਏ ਸ਼ਰਧਾ ਤੇ ਸਤਿਕਾਰ ਦੇ ਫੁੱਲ ਭੇਟ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।